ਹਲਕਾ ਸੈਂਟਰਲ ਤੋਂ ਅਸ਼ੋਕ ਪਰਾਸ਼ਰ ਪੱਪੀ ਨੇ ਵੀ ਵਿਧਾਨ ਸਭਾ ਦੇ ਵਿੱਚ ਹਲਕਾ ਨਿਵਾਸੀਆਂ ਦੀਆਂ ਸਮੱਸਿਆਵਾਂ ਦਾ ਜਿਹੜਾ ਵਿਸ਼ਲੇਸ਼ਣ ਕੀਤਾ। ਮੁੱਖ ਤੌਰ ਤੇ ਅਵਾਰਾ ਪਸ਼ੂਆਂ ਅਤੇ ਸਟਰੀਟ ਡੌਗਸ ਦਾ ਜਿਹੜਾ ਮੁੱਦਾ ਵਾ, ਅ, ਅਸ਼ੋਕ ਪਰਾਸ਼ਰ ਪੱਪੀ, ਜੋ ਕਿ ਹਲਕਾ ਸੈਂਟਰਲ ਤੋਂ ਵਿਧਾਇਕ ਨੇ, ਉਹਨਾਂ ਦੇ ਵੱਲੋਂ ਜਿਹੜੀ ਵਿਧਾਨ ਸਭਾ ਦੇ ਵਿੱਚ ਸਟਰੀਟ ਡੌਗਸ ਦੀ ਜਿਹੜੀ ਮੁੱਖ ਤੌਰ ਤੇ ਸਮੱਸਿਆ ਵਾ, ਅ, ਉਸ ਦੇ ਬਾਰੇ ਅ, ਵਿਸ਼ੇਸ਼ ਤੌਰ ਤੇ ਆਵਾਜ਼ ਬੁਲੰਦ ਕੀਤੀ ਗਈ।
ਵਾਹ ਜੀ ਵਾਹ! ਸ਼੍ਰੀ ਅਸ਼ੋਕ ਕੁਮਾਰ ਪਰਾਸ਼ਰ ਜੀ, ਪੱਪੀ ਪਰਾਸ਼ਰ ਜੀ।
ਆਸ ਤਾਂ ਲਾਤੀ ਸੀ ਸਪੀਕਰ ਸਾਹਿਬ, ਧੰਨਵਾਦ।
ਤੁਸੀਂ ਨਾ ਆਸ ਲਾਇਆ ਕਰੋ, ਤੁਸੀਂ ਹਮੇਸ਼ਾ ਆਸ ਰੱਖਿਆ ਕਰੋ।
ਸਪੀਕਰ ਸਾਹਿਬ, ਇੱਕ ਬਹੁਤ ਵੱਡੀ ਜੋ ਮੇਰੇ ਤੋਂ ਪਹਿਲਾਂ ਗਊਆਂ ਦੇ ਬਾਰੇ ਵੀ ਦੱਸਿਆ ਗਿਆ ਹਾਊਸ ਦੇ ਅੰਦਰ, ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਡੌਗ ਦੀ ਜਿਹੜੀ ਇਸ ਟਾਈਮ ਹਾਲਾਤ ਨੇ, ਹਰ ਗਲੀ ਦੇ ਵਿੱਚ ਕੋਈ ਨਾ ਕੋਈ ਮਾਂ, ਕੋਈ ਨਾ ਕੋਈ ਭੈਣ ਰੋਂਦੀ ਹੋਈ ਹਰ ਰੋਜ਼ ਆਉਂਦੀ ਹੈ ਕਿ ਸਾਡਾ ਬੱਚਾ ਸਕੂਲੋਂ ਆ ਰਿਹਾ ਸੀ, ਚਾਰ ਡੌਗ ਰਲ ਕੇ ਉਹਨੂੰ ਖਾ ਗਏ ਜਾਂ ਉਹਨੂੰ ਜ਼ਖਮੀ ਕਰਤਾ। ਮੈਂ ਚਾਹੁੰਦਾ ਵਾਂ ਕਿ ਚਾਰ ਜ਼ੋਨ ਨੇ ਲੁਧਿਆਣਾ ਸ਼ਹਿਰ ਦੇ, ਚਾਰੇ ਜ਼ੋਨਾਂ ਦੇ ਵਿੱਚ ਡੌਗ ਹਾਊਸ ਅਲੱਗ ਬਣਾ ਕੇ ਆਪ ਇੱਕ ਇੱਕ ਜ਼ੋਨ ਦੇ ਵਿੱਚ ਇਹ ਡੌਗਾਂ ਦਾ ਪ੍ਰਬੰਧ ਕੀਤਾ ਜਾਵੇ ਤਾਂ ਕਿ ਲੋਕ ਇਸ ਕੰਮ ਤੋਂ ਰਾਹਤ ਪਾਉਣ।